ਸਕੂਲ ਇਕਨੋਮਿਕਸ ਚ ਪੜ੍ਹਦੇ ਆ, ਉਸ ਯੂਨੀਵਰਸਿਟੀ ਤੋਂ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਘਰ ਆ ਨਾ, ਉਹ 7 ਕਿਲੋਮੀਟਰ ਹੈ। ਕਿੰਨਾ ਡਿਸਟੈਂਸ ਆ? ਵਕਫਾ ਕਿੰਨਾ? 7 ਕਿਲੋਮੀਟਰ। ਜਿਹੜਾ ਅੱਜ ਇੰਗਲੈਂਡ ਦੇ ਵਿੱਚ ਭਾਰਤ ਸਰਕਾਰ ਨੇ ਖਰੀਦ ਲਿਆ, ਬਾਬਾ ਸਾਹਿਬ ਅੰਬੇਡਕਰ ਦਾ ਪੰਜਵਾਂ ਤੀਰਥ ਸਥਲ ਬਣਾਇਆ ਉਹ। ਉਸ ਘਰ ਦੇ ਵਿੱਚ ਉਹ ਬੰਗਲੇ 'ਚ ਰਹਿੰਦੇ ਆ ਬਾਬਾ ਸਾਹਿਬ ਅੰਬੇਡਕਰ, ਔਰ ਉੱਥੋਂ 7 ਕਿਲੋਮੀਟਰ ਯੂਨੀਵਰਸਿਟੀ ਸਕੂਲ ਪੈਂਦਾ, ਲੰਡਨ ਸਕੂਲ ਇਕਨੋਮਿਕਸ। ਔਰ ਬਾਬਾ ਸਾਹਿਬ ਅੰਬੇਡਕਰ ਜਦੋਂ ਹਾਫ ਟਾਈਮ ਹੁੰਦਾ ਸੀ, ਯੂਨੀਵਰਸਿਟੀ ਜਾਂਦੇ ਸੀ, ਜਦੋਂ ਲੰਚ ਕਰਨ ਆਣਾ ਤਾਂ ਪੈਦਲ ਘਰ ਆਣਾ। ਸੁਣਿਓ, ਅੱਜ ਹਰੇਕ ਘਰ ਦੇ ਵਿੱਚ ਟੂ ਵੀਲਰ, ਫੋਰ ਵੀਲਰ ਖੜੇ ਆ। ਉਹ ਗੱਡੀਆਂ ਦਾ ਆਨੰਦ ਮਾਣਨ ਵਾਲੇ ਲੋਕੋ, ਆਪਣੇ ਪੁਰਖੇ ਦਾ ਸੰਘਰਸ਼ ਨੂੰ ਝਾਤ ਮਾਰਿਓ। ਕੀ ਕਹਿੰਦੇ? ਕਹਿੰਦੇ, ਮੈਂ ਹਰ ਰੋਜ਼ 7 ਕਿਲੋਮੀਟਰ ਲੰਚ ਕਰਨੇ ਵਾਸਤੇ ਘਰ ਆਨਾ। ਇੱਕ ਦਿਨ ਬਾਬਾ ਸਾਹਿਬ ਅੰਬੇਡਕਰ ਔਰ ਉਹਨਾਂ ਦੇ ਨਾਲ ਗੋਰਾ ਅੰਗਰੇਜ਼ ਲੜਕਾ ਲੰਚ ਕਰਨੇ ਵਾਸਤੇ ਵਾਪਸ ਆ ਰਹੇ ਆ ਘਰ ਨੂੰ, ਲੰਚ ਕਰ। ਔਰ ਰਸਤੇ ਦੇ ਵਿੱਚ ਜਦੋਂ ਗੁਜ਼ਰ ਰਹੇ ਆ, ਤਾਂ ਲੰਘ ਰਹੇ ਆ, ਤਾਂ ਰਸਤੇ 'ਚ ਇੱਕ ਫੁੱਟਪਾਥ ਤੇ ਕਿਤਾਬਾਂ ਦੀ ਜਿਹੜੀ ਦੁਕਾਨ ਸੀ, ਉਹ ਲੱਗੀ ਹੋਈ ਸੀ। ਮੈਂ ਦੱਸਣ ਲੱਗਿਆ ਕਿ ਇਹ ਗਿਆਨ ਕਿੱਦਾਂ ਪ੍ਰਾਪਤ ਹੋਇਆ, ਵਿਚਾਰਾਂ ਦਾ ਪਰਿਵਰਤਨ ਹੁੰਦਾ ਕਿੱਦਾਂ ਹੈ। ਫੁੱਟਪਾਥ ਤੋਂ ਇਹਦਾ ਲੰਘ ਰਹੇ ਆ ਸੜਕ ਤੋਂ, ਫੁੱਟਪਾਥ ਤੇ ਦੁਕਾਨ ਲੱਗੀ ਹੈ ਬੁੱਕਸ ਦੀ। ਤਾਂ ਬਾਬਾ ਸਾਹਿਬ ਅੰਬੇਡਕਰ ਤੇ ਅੰਗਰੇਜ਼ ਲੜਕਾ ਗੋਰਾ ਜਾ ਰਿਹਾ ਦੋਨੇ। ਬਾਬਾ ਸਾਹਿਬ ਅੰਬੇਡਕਰ ਰੁਕੇ, ਪਿੱਛੇ ਮੁੜ ਕੇ ਦੇਖਿਆ। ਜਦੋਂ ਦੇਖਿਆ ਦੁਕਾਨ ਲੱਗੀ ਹੈ ਕਿਤਾਬਾਂ ਦੀ, ਤਾਂ ਬਾਬਾ ਸਾਹਿਬ ਅੰਬੇਡਕਰ ਵਾਪਸ ਉਸ ਬੁੱਕ ਸਟਾਲ ਤੇ ਚਲੇ ਗਏ। ਜਦੋਂ ਵਾਪਸ ਮੁੜੇ, ਕਿਤਾਬਾਂ ਖਰੀਦੀਆਂ, ਜਿੰਨੇ ਪੈਸਿਆਂ ਨਾਲ ਉਹਨਾਂ ਨੇ ਲੰਚ ਕਰਨਾ ਸੀ, ਉਨੇ ਪੈਸਿਆਂ ਦੀਆਂ ਕਿਤਾਬਾਂ ਖਰੀਦੀਆਂ। ਨਾਲ ਅੰਗਰੇਜ਼ ਲੜਕਾ, ਗੋਰਾ ਵੀ ਲੜਕਾ, ਉਹਨਾਂ ਦਾ ਦੋਸਤ ਆ ਜਿਹੜਾ ਨਾਲ ਪੜ੍ਹਦਾ ਸੀ। ਔਰ ਵਾਪਸ ਫਿਰ ਘਰ ਨੂੰ ਨਹੀਂ ਚੱਲੇ ਲੰਚ ਕਰਨ, ਵਾਪਸ ਫਿਰ ਯੂਨੀਵਰਸਿਟੀ ਵੱਲ ਨੂੰ ਚੱਲ ਪਏ। ਜਦੋਂ ਵਾਪਸ ਚੱਲੇ ਤਾਂ ਉਹ ਗੋਰਾ ਲੜਕਾ ਕਹਿੰਦਾ, ਡਾਕਟਰ ਅੰਬੇਡਕਰ, ਅੱਜ ਲੰਚ ਨਹੀਂ ਕਰਨਾ? ਮੈਂ ਦੱਸਣ ਲੱਗਿਆ ਕਿ ਵਿਚਾਰ ਕਿੱਦਾਂ ਪਰਿਵਰਤਨ ਆਂਦਾ, ਕਿੱਦਾਂ ਸਾਡੇ ਪੁਰਖੇ ਨੇ ਸਾਨੂੰ ਸੰਘਰਸ਼ 'ਚ ਬਦੌਲਤ ਸਾਨੂੰ ਹੱਕ ਹਕੂਕ ਮਿਲੇ। ਉਹ ਕਹਿੰਦੇ, ਡਾਕਟਰ ਅੰਬੇਡਕਰ, ਅੱਜ ਲੰਚ ਨਹੀਂ ਕਰਨਾ? ਤਾਂ ਸਾਡੇ ਪੁਰਖੇ ਦਾ ਜਵਾਬ ਕੀ ਹੈ? ਸੁਣਿਓ ਮੇਰੀਆਂ ਮਾਓ, ਭੈਣੋ, ਬਜ਼ੁਰਗੋ, ਨੌਜਵਾਨੋ। ਸਾਡਾ ਪੁਰਖਾ ਕਹਿੰਦਾ, ਕਿ ਅਗਰ ਇੱਕ ਦਿਨ ਮੈਂ ਰੋਟੀ ਨਾ ਵੀ ਖਾਧੀ ਤਾਂ ਮੈਂ ਮਰ ਨਹੀਂ ਚੱਲਿਆ। ਅਗਰ ਮੈਂ ਗਿਆਨ ਦੀ ਪ੍ਰਾਪਤੀ 'ਚ ਕਿਤੇ ਘੱਟ ਰਹਿ ਗਿਆ, ਅਗਰ ਮੈਨੂੰ ਗਿਆਨ ਦੀ ਪ੍ਰਾਪਤੀ ਨਾ ਹੋਈ, ਤਾਂ ਆਪਣੇ ਲੋਕਾਂ ਦਾ ਜਿਹੜਾ ਉਹ ਦੁੱਖਾਂ ਤਕਲੀਫਾਂ ਚੋਂ ਖਹਿੜਾ ਨਹੀਂ ਛੁਡਾ। ਕੌਣ ਕਹਿ ਰਿਹਾ? ਮਹਾਨ ਪੁਰਖਾਂ। ਪਰ ਅਸੀਂ ਕੀ ਕੀਤਾ? ਸਵਾਲ ਪੈਦਾ ਹੁੰਦਾ। ਡਾਕਟਰ ਅੰਬੇਡਕਰ ਦੀ ਬਦੌਲਤ ਜਿੱਦਣ ਇਸ ਦੇਸ਼ 'ਚ ਪੈਦਾ ਹੋਏ, ਸਾਡਾ ਨਾਮਕਰਨ ਹੁੰਦਾ ਹੈ, ਜਾਤੀ ਦਾ ਸਰਟੀਫਿਕੇਟ ਬਣਦਾ ਹੈ, ਸੂਚੀ ਦਾ ਸਰਟੀਫਿਕੇਟ ਬਣਦਾ ਹੈ ਔਰ ਸਕੂਲ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਆ ਤੁਹਾਡੇ ਲਈ। ਡਾਕਟਰ ਅੰਬੇਡਕਰ ਨੇ ਕਿਹਾ ਕਿ ਜਦੋਂ ਸਵੇਰੇ ਤੁਸੀਂ ਉੱਠਦੇ ਹੋ, ਤੁਹਾਨੂੰ ਦੋ ਘੰਟੀਆਂ ਸੁਣਾਈ ਦਿੰਦੀਆਂ, ਇੱਕ ਮੰਦਰ ਦੀ ਘੰਟੀ, ਇੱਕ ਸਕੂਲ ਦੀ ਘੰਟੀ। ਮੰਦਰ ਦੀ ਘੰਟੀ ਤੁਹਾਨੂੰ ਅੰਧ ਵਿਸ਼ਵਾਸ ਵੱਲ ਲੈ ਜਾਏਗੀ, ਸਕੂਲ ਦੀ ਘੰਟੀ ਤੁਹਾਨੂੰ ਅਖੰਡ ਜੋਤੀ ਜਲਾਉਣ ਦੇ ਵੱਲ ਲੈ ਕੇ ਜਾਏਗੀ। ਫੈਸਲਾ ਤੁਸੀਂ ਕਰਨਾ ਆ।
ਸਹੀ ਗੱਲ ਹੈ।
ਤੁਸੀਂ ਮੰਦਰ ਦੀ ਘੰਟੀ ਵਜਾਣੀ ਹੈ ਕਿ ਸਕੂਲ ਦੀ ਵਜਾਣੀ ਹੈ? ਬਾਬਾ ਸਾਹਿਬ ਅੰਬੇਡਕਰ ਦਾ ਵਾਕ ਆ। ਕੀ ਕਹਿੰਦੇ ਆ? अगर मंदिर में भगवान होता, ਕੀ ਕਹਿੰਦੇ ਬਾਬਾ ਸਾਹਿਬ? ਕਹਿੰਦੇ, अगर मंदिर में भगवान होता तो मंदिर के बाहर भिखारियों को भीख मांगने की नौबत नहीं आती। ਕੀ ਕਹਿੰਦੇ? ਕਹਿੰਦੇ ਜੇ ਮੰਦਰ 'ਚ ਭਗਵਾਨ ਹੁੰਦਾ ਤਾਂ ਮੰਦਰ ਦੇ ਬਾਹਰ ਜਿਹੜੇ ਭਿਖਾਰੀ ਬੈਠੇ ਆ, ਉਹਨਾਂ ਨੂੰ ਭੀਖ ਮੰਗਣ ਦੀ ਲੋੜ ਹੀ ਨਾ ਪੈਂਦੀ। ਔਰ ਹੁਣ ਫੈਸਲਾ ਮੇਰੀਓ ਮਾਤਾਓ, ਭੈਣੋ, ਪਿਆਰਿਓ ਬੱਚਿਓ, ਨੌਜਵਾਨੋ, ਵੀਰੋ, ਤੁਸੀਂ ਕਰਨਾ ਕਿ ਤੁਹਾਡਾ ਭਲਾ ਕਿੱਥੇ ਹੈ। ਤੁਹਾਡਾ ਭਲਾ ਸਕੂਲ ਦੀ ਘੰਟੀ ਵਜਾਉਣ ਦੇ। ਜਾਓ ਜਿੱਥੇ ਜਾਣਾ, ਮੁਬਾਰਕ ਆ, ਪਰ ਇੱਕ ਗੱਲ ਨੂੰ ਚੇਤੇ ਰੱਖਿਓ, ਜਿਹੜੀਆਂ ਕੌਮਾਂ, ਜਿਹੜੀ ਔਲਾਦ ਆਪਣੇ ਬਾਪ ਦਾ ਕਹਿਣਾ ਨਹੀਂ ਮੰਨਦੀ, ਉਹ ਔਲਾਦ ਦਾ ਪਤਨ ਹੋਣਾ ਲਾਜ਼ਮੀ ਹੈ। ਜਿਹੜੀ ਔਲਾਦ ਆਪਣੇ ਬਜ਼ੁਰਗਾਂ ਦਾ ਕਹਿਣਾ ਨਹੀਂ ਮੰਨਦੀ, ਔਲਾਦ ਜ਼ਿੰਦਗੀ 'ਚ ਕਾਮਯਾਬ ਨਹੀਂ ਕਦੀ ਹੋ ਸਕਦੀ, ਨਹੀਂ ਹੋ ਸਕਦੀ। ਚਾਹੇ ਤੁਸੀਂ ਆਪਣੇ ਨਿੱਜੀ ਜੀਵਨ 'ਚ ਝਾਤ ਮਾਰਿਓ, ਜਿਨ੍ਹਾਂ ਪੁਰਖਿਆਂ ਨੇ ਸਾਨੂੰ ਐਨੀ ਤੰਗੀਆਂ ਤਕਲੀਫਾਂ ਦੇ ਨਾਲ ਆਹ ਵੱਡਾ ਜਿਹਾ ਹਾਲ ਬਣਾਇਆ, ਪ੍ਰੋਗਰਾਮ ਮਨਾ ਰਹੇ ਹੋ, ਪਰ ਇੱਕ ਸਮਾਂ ਸੀ ਤੁਸੀਂ ਐਨੇ ਜੋਗੇ ਨਹੀਂ ਸੀ।
ਜਾਓ, ਅੱਜ ਵੀ ਘੁੰਮ ਕੇ ਦੇਖੋ ਇਸ ਦੇਸ਼ ਦੇ ਵਿੱਚ ਸਾਡੇ ਲੋਕਾਂ ਦੇ ਹਾਲਾਤ। ਪਿੰਡਾਂ ਦੀ ਚਾਰ ਦੀਵਾਰੀ ਹੁੰਦੀ ਹੈ। ਮਹਾਰਾਸ਼ਟਰ 'ਚ ਕਿਸੇ ਜਾਣ ਦਾ ਮੌਕਾ ਮਿਲਿਆ? ਮੈਂ 3 ਸਾਲ ਉੱਥੇ ਇੰਜੀਨੀਅਰ ਦੀ ਨੌਕਰੀ ਕੀਤੀ, ਜਿੱਥੇ ਬਾਬਾ ਸਾਹਿਬ ਅੰਬੇਡਕਰ ਨੇ ਵਾਟਰ ਟੈਂਕ ਮਹਾੜ ਤੇ ਚੋਬਦਾਰ ਤਲਾਬ ਤੇ ਮੋਰਚਾ ਲਾਇਆ ਸੀ ਨਾ, ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ। ਰਾਇਗੜ੍ਹ ਡਿਸਟ੍ਰਿਕਟ ਹੈ, ਵਾਟਰ ਟੈਂਕ ਮਹਾੜ ਉਸ ਹਲਕੇ ਦਾ, ਉਸ ਸ਼ਹਿਰ ਦਾ ਨਾਮ ਮਹਾੜ ਆ। ਉੱਥੇ ਮੋਰਚਾ ਲਾਇਆ ਬਾਬਾ ਸਾਹਿਬ ਅੰਬੇਡਕਰ ਨੇ। ਉੱਥੇ ਮੈਂ ਇੰਜੀਨੀਅਰ ਸੀਗਾ, ਮੈਂ 3 ਸਾਲ ਉੱਥੇ ਸਰਵਿਸ ਕਰਕੇ ਆਇਆ। ਤਾਂ ਮੇਰਾ ਸ਼ੌਂਕ ਕਹਿ ਲਓ ਜਾਂ ਮੇਰੀ ਰੁਚੀ ਕਹਿ ਲਓ, ਮੈਂ ਜਦੋਂ ਮੇਰੀ 8 ਘੰਟੇ ਦੀ ਡਿਊਟੀ ਹੁੰਦੀ ਸੀ, ਜਦੋਂ ਮੇਰਾ ਫ੍ਰੀ ਟਾਈਮ ਹੋਣਾ, ਮੈਂ ਕੰਪਨੀ ਦੀ ਮਾਰਸ਼ਲ ਗੱਡੀ ਲੈਣੀ, ਪਿੰਡ ਦਾ ਦੌਰਾ ਕਰਨਾ, ਦੇਖਣਾ। ਤਾਂ ਸਾਡੇ ਲੋਕਾਂ ਦੇ ਘਰ ਪਿੰਡਾਂ ਦੀ ਚਾਰ ਦੀਵਾਰੀ ਹੋਈ ਹੋ ਆ, ਬਾਊਂਡਰੀ ਬਣੀ ਹੋ ਅੱਜ ਵੀ, ਤੇ ਸਾਡੇ ਲੋਕਾਂ ਦੇ ਘਰ ਬਾਊਂਡਰੀ ਤੋਂ ਅੱਜ।